ਜੀ ਆਪਣਾ ਨਾਮ ਤੇ ਪਿੰਡ ਕੜਾਇ ਮੇਰਾ ਨਾਮ ਆ ਜੀ ਰਮੇਸ਼ ਕੁਮਾਰ ਆ ਰਵੋ ਗੋਠੀ ਦਾ ਮੈਂ ਰਹਿਣ ਵਾਲਾ ਆ ਆ ਜਿਹੜੇ ਮੁੰਡੇ ਦੀ ਨੌਜਵਾਨ ਦੀ ਮੌਤ ਹੋਈ ਆ ਕਿਸ ਕਾਰਨ ਕਰਕੇ ਮੌਤ ਹੋਈ ਆ ਇਹ ਨਸ਼ੇ ਕਰਕੇ ਹੋਈ ਆ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਤੋਂ ਹੀ ਪਤਾ ਲੱਗਾ ਸੀ ਕਿਹੜੀ ਚੀਜ਼ ਨਸ਼ਾ ਕਰਦਾ ਹੈ ਟੀਕੇ ਲੋਂਦਾ ਸੀ ਜੀ ਸਮੈਗ ਨਸ਼ਾ ਕਰਦਾ ਸੀ ਹਾਂ ਜੀ ਤੇ ਤੁਹਾਡੇ ਏਡੇ ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਰਹੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਂਕ ਚ ਵੇਖਦਾ ਕਿੰਨਾ ਨਸ਼ਾ ਵਿਕ ਰਿਹਾ ਹੈ ਗੁੰਮੋਠੀ ਇਹ ਕੋ ਗੋਠੀ ਬੋ ਨਹੀਂ ਸਾਡੇ ਡਾਇਰੈਕਟ 10-14 ਮੋਤਾ ਅੱਗੇ ਹੋ ਚੁੱਕਿਆ ਨੌਜਵਾਨ ਬੱਚ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ ਹਾਂਜੀ ਸਾਹਿਬ ਜੀ ਕੀ ਨਾਮ ਆਪਣਾ ਮਨਜੀਤ ਕੁਮਾਰ ਆ ਜਨੇ ਦਾ ਇੱਥੋਂ ਹੀ ਤੁਹਾਡੀ ਕੀ ਲੱਗਦੇ ਆ ਪਤੀਆ ਮੇਰਾ ਕੀ ਕੰਮ ਕਰਦਾ ਸੀ ਹਾਂ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਕਿਸ ਕਰਨ ਮੋਤੀ ਇਹਦੀ ਟੀਕਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਕਾ ਲੱਗਿਆ ਠੀਕ ਲੱਗਿਆ ਤੇ ਨਸ਼ਾ ਹਲਕਾ ਕਿੰਨਾ ਵਿਗਰਿਆ ਬਹੁਤ ਜ਼ਿਆਦਾ ਵਿਗਰਿਆ ਛਰਿਆ ਮਿਕਰਿਆ ਜੀ ਉਸ ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰ ਰਹੀ ਇਹ ਨਸ਼ਾ ਕਿੰਨੇ ਚਿਰ ਤੋਂ ਕਰਦੇ ਆਂ ਮੁੰਡਾ ਇਹਨੂੰ तकरीबन ਸਾਲ ਹੀ ਹੋਇਆ ਸਾਨੂੰ ਸਾਲ ਦਲ ਪਹਿਲਾਂ ਕਰਦਾ ਰਿਹਾ ਸੀ ਪਰ ਸਾਨੂੰ ਹੁਣ ਅੱਗੇ ਪਤਾ ਸਾਲ ਹੋ ਗਿਆ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ ਮੰਗੇ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਦੇ ਕਲੇਗਾ ਅੱਗਾ ਹੋਰ ਨਾ ਕੋਈ ਜਿਆਦਾ ਠੀਕ ਬੋਲ ਅਰ ਉਰੂਕੋਤੀ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਮਿਲੀ ਇਸ ਬਾਰੇ ਤੱਕ ਹਾਂ ਹਜੇ ਤੱਕ ਕਿ ਮੈਂ ਚੌਕੀ ਤੋਂ ਵੀ ਪਤਾ ਕੀਤਾ ਤੇ ਥਾਣਾ ਤੋਂ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮੁਤਲਕ ਮੈਂ ਜਿਹੜੀ ਕੰਸਰਨ ਪੁਲਿਸ ਤੋਂ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਸੀ ਕਰਵਾਇਆ ਉਸਰ ਪਰਿਵਾਰ ਇਹ ਕਹਿੰਦਾ ਨਜ਼ਰ ਆ ਰਿਹਾ ਕਿ ਮਿਲ ਕੀ ਸਾਡੇ ਅਲਗੋ ਕੋਠੀ ਚ ਸ਼ਰੇਆਮ ਨਸ਼ਾ ਵੇਖਦਾ ਸਰ ਕੋਈ ਨੱਕ ਮਾਰ ਲਈ ਕੋਈ ਗਾਂ ਤੁਹਾਡੇ ਅਲਗੋ ਕੋਲ ਕਦਮ ਦੇਖੋ ਸਾਡੀ ਜਨਾ ਪਿਖੀਵੰਡ ਦੇ ਵਿੱਚ ਕੁਆਂਟਲ ਹੰਦੇ ਹਿਸਾਬ ਨਾਲ ਆਸੀ ਜਿਹੜੀ ਫਿਰ ਰਿਕਵਰ ਕਰ ਚੁੱਕੇ ਆ ਮੇਰੇ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਾਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੇ ਨਸ਼ਾ ਛਡਾਉ ਕੇ ਕੇਂਦਰ ਤੋਂ ਗੋਲੀ ਮਿਲਦੀ ਆ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੇ ਕਈ ਮੌਤਾਂ ਮੈਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਵਾਉਂਦਾ ਬਿਲਕੁਲ ਜੀ ਬਿਲਕੁਲ